ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਅਸੀਂ ਰੈਡੀ ਹਾਂ ਜੀ ਗਗਨਦੀਪ ਸਿੰਘ ਜੀ ਦੇ ਘਰੇ kirtan smagam ਤੇ ਜਾਣ ਲਈ। ਨੂਰਪ੍ਰੀਤ ਕੌਰ ਵੀ ਰੈਡੀ ਹੋ ਕੇ ਬਾਹਰ ਆ ਚੁੱਕੀ ਹੈ। ਵੇਟ ਕਰ ਰਹੇ ਹਾਂ ਜੀ ਭਾਈ ਹਰਜਿੰਦਰ ਸਿੰਘ ਜੀ ਦਾ, ਜਿਨ੍ਹਾਂ ਨੇ ਸਾਨੂੰ ਇੱਥੋਂ ਪਿਕ ਕਰਕੇ ਲੈ ਕੇ ਜਾਣਾ ਭਾਈ ਸਾਹਿਬ ਜੀ ਦੇ ਘਰੇ। ਭਾਈ ਸਾਹਿਬ ਦੂਰੋਂ ਹੀ ਮੈਨੂੰ ਦੇਖ ਕੇ ਹੱਸ ਰਹੇ ਨੇ ਕਿਉਂਕਿ ਮੈਂ ਇਕੱਲਾ ਹੀ ਲੇਟ ਸੀ, ਬਾਕੀ ਸਿੰਘ ਪਹੁੰਚ ਚੁੱਕੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਿੰਨੋਂ ਜਣੇ ਸਕੂਟੀ ਤੇ ਬਹਿ ਕੇ ਅਸੀਂ ਫਟਾਫਟ ਪਹੁੰਚੇ ਗਗਨਦੀਪ ਸਿੰਘ ਜੀ ਦੇ ਘਰ। ਇੱਥੇ ਪਹੁੰਚ ਕੇ ਸਭ ਤੋਂ ਪਹਿਲਾਂ ਗੁਰੂ ਸਾਹਿਬ ਜੀ ਨੂੰ ਨਮਸਕਾਰ ਕਰਕੇ ਥੋੜ੍ਹੀ ਦੇਰ ਕੀਰਤਨ ਸਰਵਣ ਕੀਤਾ। ਇੱਧਰ ਦੂਜੇ ਪਾਸੇ ਸਾਰੇ ਸੇਵਾਦਾਰ ਆਪਣੀ ਆਪਣੀ ਸੇਵਾ ਬੜੇ ਪਿਆਰ ਨਾਲ ਨਿਭਾ ਰਹੇ ਨੇ। ਇਹ ਨੇ ਸਾਡੇ ਬੜੇ ਸਤਿਕਾਰਯੋਗ ਭੈਣ ਜੀ, ਜੋ ਬੜੇ ਪਿਆਰ ਨਾਲ ਸਿੰਘਾਂ ਨੂੰ ਡਿਸ਼ਾਂ ਤਿਆਰ ਕਰ ਕਰਕੇ ਛਕਾਉਂਦੇ ਨੇ। ਬੱਚਿਆਂ ਦਾ ਤਾਂ ਤੁਹਾਨੂੰ ਪਤਾ ਹੀ, ਆਪਣੀਆਂ ਅਲੱਗ ਹੀ ਰੌਣਕਾਂ ਲਾਉਂਦੇ ਨੇ ਹਰ ਜਗ੍ਹਾ। ਅਰਦਾਸ ਹੋਣ ਉਪਰੰਤ ਸਿੰਘਾਂ ਨੇ ਖੁਸ਼ੀਆਂ ਦੇ ਜੈਕਾਰੇ ਗਜਾਏ। ਆਪ ਜੀ ਨੂੰ ਪਤਾ ਹੀ ਹੈ ਖੁਸ਼ੀ ਦਾ ਮਾਹੌਲ ਹੈ। ਗਗਨਦੀਪ ਸਿੰਘ ਜੀ ਦੇ ਆਨੰਦ ਕਾਰਜ ਤੋਂ ਪਹਿਲਾਂ ਗੁਰੂ ਸਾਹਿਬ ਜੀ ਨੇ ਚਰਨ ਪਾਏ ਨੇ ਗ੍ਰਹਿ ਵਿਖੇ।
ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਚਰਨ ਕਮਲ ਪਾਸ ਹੋ ਨਿਹਾਲ ਹੋ ਜਾਵੇ।
ਸਤਿ ਸ਼੍ਰੀ ਅਕਾਲ।
ਸੁੱਖ ਆਸਣ ਦੀ ਸੇਵਾ ਉਪਰੰਤ ਗੁਰੂ ਸਾਹਿਬ ਜੀ ਨੇ ਕਿਰਪਾ ਕਰਕੇ ਚੋਰ ਸਾਹਿਬ ਦੀ ਸੇਵਾ ਬਖਸ਼ੀ। ਹੁਣ ਗੁਰੂ ਸਾਹਿਬ ਸੇਵਾ ਲੈ ਰਹੇ ਨੇ ਸਿੰਘਾਂ ਕੋਲੋਂ ਗੁਰੂ ਘਰ ਵੱਲ ਜਾਣ ਲਈ। ਗੁਰੂ ਘਰ ਤੋਂ ਵਾਪਸ ਆਉਂਦੇ ਹੀ ਪ੍ਰਸ਼ਾਦਾ ਛਕਣ ਦੀ ਵੀ ਤਿਆਰੀ ਹੋ ਚੁੱਕੀ ਸੀ। ਬੜੇ ਪਿਆਰ ਨਾਲ ਸਿੰਘਾਂ ਨੇ ਪ੍ਰਸ਼ਾਦਾ ਛਕਾਇਆ ਤੇ ਆਪ ਵੀ ਛਕਿਆ। ਇਸ ਤੋਂ ਉਪਰੰਤ ਤਿਆਰੀਆਂ ਸ਼ੁਰੂ ਨੇ ਜੀ ਆਨੰਦ ਕਾਰਜ ਲਈ ਦਿੱਲੀ ਜਾਣਾ, ਆਪ ਜੀ ਨੂੰ ਪਤਾ ਹੀ ਹੈ, ਆਪਾਂ ਉਹਦੇ ਵੀ ਵਲੋਗ ਲੈ ਕੇ ਆਵਾਂਗੇ। ਅੱਜ ਦਾ ਵਲੋਗ ਤੁਹਾਨੂੰ ਕਿਹੋ ਜਿਹਾ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ। ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਉਹ ਵੀ ਛੇਤੀ ਛੇਤੀ ਸਬਸਕ੍ਰਾਈਬ ਕਰ ਲਓ, ਕਿਉਂਕਿ ਅੱਗੋਂ ਬਹੁਤ ਵਧੀਆ ਵਧੀਆ ਵੀਡੀਓ ਆ ਰਹੀਆਂ ਨੇ। ਜਲਦੀ ਮਿਲਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।